ਬਠਿੰਡਾ ਡੱਬਵਾਲੀ ਜਿਹੜਾ ਕਿ ਬਾਰਡਰ ਜਿਹੜਾ ਹਰਿਆਣੇ ਦਾ, ਉੱਥੇ ਅਸੀਂ ਮੌਜੂਦ ਹਾਂ। ਤੇ ਜਿਵੇਂ ਕਿ ਪਿਛਲੀ ਵਾਰੀ ਵੀ ਦੇਖਿਆ ਸੀਗਾ, ਜਿਵੇਂ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ, ਉਸ ਟਾਈਮ ਵੀ ਇਹ ਨਹੀਂ ਪੱਥਰ ਲਾਏ ਗਏ ਸੀਗੇ, ਇਸ ਤੋਂ ਵੱਧ ਪੱਥਰ ਲਾਏ ਗਏ ਸੀਗੇ। ਆਂਸੂ ਗੈਸ ਦੇ ਗੋਲੇ ਜਿਹੜੇ ਹੁੰਦੇ ਗਿਆ, ਉਹਨਾਂ ਦੀ ਗੱਡੀਆਂ ਖੜੀਆਂ ਨੇ, ਪ੍ਰਸ਼ਾਸਨ ਵੀ ਖੜਾ ਹੈਗਾ ਇੱਥੇ। ਸਵਾਗਤ ਹੈ Central Punjab TV ਵਿੱਚ ਤੇ ਮੈਂ ਹਾਂ ਮਨੀਸ਼ ਚੌਹਾਨ। ਇਸ ਸਮੇਂ ਬਠਿੰਡਾ ਡੱਬਵਾਲੀ ਰੋਡ, ਜਿਹੜਾ ਕਿ ਡੱਬਵਾਲੀ ਦੇ ਬਾਰਡਰ, haryana ਵਾਲਾ ਬਾਰਡਰ ਹੈ, ਉੱਥੇ ਅਸੀਂ ਖੜੇ ਹਾਂ ਤੇ ਤੁਹਾਨੂੰ ਆਹ ਕੰਡਿਆਲੀ ਤਾਰਾਂ ਦਿਖ ਰਹੀਆਂ, ਇਹ ਬਾਰਡਰ ਤੇ ਲਾਇਆ ਗਿਆ ਹੈਗਾ। ਤੇ ਉਹ ਦੇਖ ਸਕਦੇ ਹੋ ਤੁਸੀਂ, ਉਸ ਪਾਸੇ ਪੰਜਾਬ ਦਾ ਹੱਦ ਸ਼ੁਰੂ ਹੁੰਦਾ, ਇੱਧਰਲੇ ਪਾਸੇ ਜਿਹੜਾ ਹੈ ਕਿ haryana ਦਾ ਬਾਰਡਰ ਲੱਗਦਾ ਹੈਗਾ ਅਤੇ haryana ਸ਼ੁਰੂ ਹੋ ਜਾਂਦਾ ਹੈਗਾ। ਤੇ ਤੁਹਾਨੂੰ ਇਹ ਤਾਰਾਂ ਦਿਖ ਰਹੀਆਂ, ਕੰਡਿਆਲੀ ਤਾਰਾਂ, barricade ਦੇਖ ਸਕਦੇ ਹੋ, ਪੂਰਾ ਸਖਤ ਪ੍ਰਬੰਧ ਕੀਤੇ ਗਏ ਹੈ। 13 ਤਰੀਕ ਨੂੰ ਜਿਹੜੇ ਕਿ ਕਿਸਾਨ ਆਪਣੀ ਮੰਗਾਂ ਨੂੰ ਪੂਰੀ ਕਰਨ ਵਾਸਤੇ ਉੱਥੇ ਦਿੱਲੀ ਜਾ ਰਹੇ ਨੇ, ਉਹ 13 ਤਰੀਕ ਨੂੰ ਜਾ ਰਹੇ ਨੇ ਤੇ ਉਸ ਤੋਂ ਪਹਿਲਾਂ ਪ੍ਰਸ਼ਾਸਨ ਆਪਣੇ ਜਿਹੜਾ ਕਿ ਰੋਕਣ ਵਾਸਤੇ ਉਹਨਾਂ ਨੂੰ ਜਿਹੜਾ ਕਿ ਰੋਕਣ ਵਾਸਤੇ ਇੰਨੀ ਸਾਰੀ ਬੈਰੀਕੇਡਿੰਗ ਲਾਈ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਇਧਰਲੇ ਪਾਸੇ haryana, ਜਿਹੜਾ haryana ਦਾ ਬਾਰਡਰ ਹੈਗਾ, ਉਸ ਸਾਈਡ haryana ਆ ਜਾਂਦਾ, ਇਸ ਪਾਸੇ ਜਿਹੜਾ ਕਿ ਪੰਜਾਬ ਦਾ ਹੱਦ ਹੈ। ਹੁਣ ਦੇਖ ਸਕਦੇ ਹੋ ਤੁਸੀਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ, ਬਠਿੰਡਾ ਡੱਬਵਾਲੀ ਜਿਹੜਾ ਕਿ ਬਾਰਡਰ ਜਿਹੜਾ ਹਰਿਆਣੇ ਦਾ, ਉੱਥੇ ਅਸੀਂ ਮੌਜੂਦ ਹਾਂ ਤੇ ਆਹ ਕੰਡਿਆਲੀ ਤਾਰਾਂ ਨੇ। ਤੇ ਗੱਲ ਕਰੀਏ ਸਰਕਾਰ ਨਾਲ ਕਿਸਾਨਾਂ ਦੀਆਂ ਜਿਹੜੀ ਕਿ ਮੀਟਿੰਗਾਂ ਜਾਰੀਆਂ ਨੇ, ਉਹ ਮੀਟਿੰਗ ਜਿਹੜੀ ਚੱਲ ਰਹੀ ਆ ਲਗਾਤਾਰ ਹੀ ਚੱਲ ਰਹੀ ਹੈਗੀ ਆ। ਉਸ ਤੋਂ ਬਾਅਦ ਆ ਦੇਖ ਸਕਦੇ ਹੋ ਤੇ ਕੇਂਦਰ ਦੇ ਮੰਤਰੀ ਜਿਹੜੇ ਨੇ ਉਹ ਕਿ ਪੰਜਾਬ ਵਿੱਚ ਜਿਹੜੇ ਕਿਸਾਨਾਂ ਨਾਲ ਮੀਟਿੰਗ ਕਰ ਰਹੇ ਨੇ। ਤੇ ਕੀ ਲੱਗਦਾ ਹੈਗਾ 13 ਤਰੀਕ ਨੂੰ ਕਿਸਾਨ ਜਾਣਗੇ ਜਾਂ ਫਿਰ ਉੱਥੇ ਹੀ ਮੀਟਿੰਗ ਕਰਕੇ ਉੱਥੇ ਹੀ ਆਪਣਾ ਮਸਲਾ ਹੱਲ ਕਰ ਲੈਣਗੇ, ਇਹ ਦੇਖਣ ਵਾਲਾ ਹੋਵੇਗਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਇਹ ਬਾਰਡਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਪੱਥਰ ਦੇਖ ਸਕਦੇ ਹੋ, ਵੱਡੇ ਵੱਡੇ ਪੱਥਰ ਲਾਏ ਗਏ ਹੈਗੇ ਆ। ਤੇ ਜਿਵੇਂ ਕਿ ਪਿਛਲੀ ਵਾਰੀ ਵੀ ਦੇਖਿਆ ਸੀਗਾ, ਜਿਵੇਂ ਕਿਸਾਨ ਦਿੱਲੀ ਵੱਲ ਜਾ ਰਹੇ ਸੀਗੇ, ਉਸ ਟਾਈਮ ਵੀ ਇਹ ਨਹੀਂ ਪੱਥਰ ਲਾਏ ਗਏ ਸੀਗੇ, ਇਸ ਤੋਂ ਵੱਧ ਪੱਥਰ ਲਾਏ ਗਏ ਸੀਗੇ। ਤੇ ਆਹ ਦੇਖ ਸਕਦੇ ਹੋ ਜਿੰਨੇ ਵੀ barricade ਲਾ ਰੱਖਿਆ ਗਿਆ। ਹੁਣ ਇੱਥੇ ਆਵਾਜਾਈ ਹੈਗੀ ਆ, 13 ਤਰੀਕ ਨੂੰ ਕੀ ਪਤਾ ਲੱਗਦਾ 12 ਤਰੀਕ ਨੂੰ ਉਸ ਤੋਂ ਪਹਿਲਾਂ ਇਹ ਰਸਤਾ ਬੰਦ ਕਰ ਦੇਣ। ਹੁਣ ਇੰਟਰਨੈਟ ਦੀ ਗੱਲ ਕਰੀਏ, ਇੰਟਰਨੈਟ ਸੁਵਿਧਾ ਵੀ ਇਸ ਏਰੀਏ 'ਚ ਜਿਹੜਾ ਕਿ ਬੰਦ ਕੀਤਾ ਗਿਆ ਹੋਏਗਾ। ਤੇ ਹੁਣ ਦੇਖਦੇ ਹਾਂ ਸਰਕਾਰ ਵੱਲੋਂ ਕੀ ਜਿਵੇਂ ਕਿ ਪੂਰੇ ਪੁਖਤਾ ਪ੍ਰਬੰਧ ਵੀ ਕੀਤੇ ਗਏ ਹੈਗੇ, ਜਿਹੜੇ barricade ਲਾਏ ਗਏ ਹੈਗੇ ਆ। ਤੇ ਹੁਣ ਤੁਹਾਨੂੰ ਅੱਗੇ ਦੀ ਵੀ ਤਸਵੀਰਾਂ ਦਿਖਾ ਰਿਹਾ ਮੈਂ, ਦੇਖ ਸਕਦੇ ਹੋ ਆ ਹੁਣ ਜਿਵੇਂ ਟੈਂਟ ਆ, ਜਿਹੜੇ ਪਰਦੇ ਲੱਗੇ ਹੋਏ ਆ, ਪਰਦੇ ਦੇ ਪਿੱਛੇ ਵੀ ਜਿਹੜਾ ਕਿ ਉਹ ਲਾ ਰੱਖਿਆ ਹੈਗਾ ਪੱਥਰ ਲਏ ਹੈਗੇ ਨੇ। ਤੇ ਪੁਲਿਸ ਪ੍ਰਸ਼ਾਸਨਾਂ ਦੀ ਗੱਲ ਕਰੀਏ, ਜਿਹੜੇ ਅਧਿਕਾਰੀ ਨੇ ਇੱਥੇ, ਜਿਹੜੇ ਪੁਲਿਸ ਪ੍ਰਸ਼ਾਸਨ ਹੈਗਾ, ਸਾਰੇ ਕਿਤੇ ਮੌਜੂਦ ਨੇ। ਇੱਥੇ ਵੱਡੇ ਵੱਡੇ ਅਧਿਕਾਰੀ ਇੱਥੇ ਪਹੁੰਚੇ ਨੇ, ਜਿਹੜਾ ਕਿ ਉਹ ਵੀ ਦੇਖ ਰਹੇ ਨੇ। ਹੁਣ ਆਹ ਦੇਖ ਸਕਦੇ ਹੋ ਗੱਟੇ ਵਿੱਚ ਵੀ ਮਿੱਟੀ ਪਏ ਨੇ। ਇਹ ਮਿੱਟੀ ਦੇ ਢੇਰ ਜਿਹੜੇ ਹੈਗੇ, ਮਿੱਟੀਆਂ ਦੇ ਵੀ ਉਧਰਲੇ ਪਾਸੇ ਪੱਥਰਾਂ 'ਚ ਵੀ ਪਾਏ ਹੋਏ ਗਏ। ਹੁਣ ਮਿੱਟੀ ਦੇ ਗੱਟੇ ਵੀ ਪੂਰੇ ਹੈਗੇ ਇੱਥੇ। ਹੁਣ ਦੇਖ ਸਕਦੇ ਹੋ ਪੱਥਰ ਵੀ ਉਧਰਲੇ ਸਾਈਡ ਹੈਗੇ, ਰਸਤਾ ਹੈਗਾ। ਔਰ ਆਹ ਗੱਡੀਆਂ ਦਿਖਾਣਾ ਤੁਹਾਨੂੰ ਮੈਂ, ਆਹ ਦੇਖ ਸਕਦੇ ਹੋ ਤੁਸੀਂ ਤਸਵੀਰਾਂ।
ਤੇ ਤੁਹਾਨੂੰ ਆਹ ਤਸਵੀਰਾਂ ਦਿਖਾ ਰਹੇ ਹਾਂ, ਇਹ ਜਿਹੜੇ ਕਿ ਆਂਸੂ ਗੈਸ ਦੇ ਗੋਲੇ ਜਿਹੜੇ ਹੁੰਦੇ ਗਾ, ਉਹਨਾਂ ਦੀ ਗੱਡੀਆਂ ਖੜੀਆਂ ਨੇ, ਪ੍ਰਸ਼ਾਸਨ ਵੀ ਖੜਾ ਹੈਗਾ ਇੱਥੇ। ਤੇ ਗੱਲ ਕਰੀਏ ਦੂਜੇ ਪਾਸੇ ਉਹ ਵਾਟਰ ਕੈਨਨ, ਵਾਟਰ ਕੈਨਨ ਵਿੱਚ ਜਿਹੜਾ ਕਿ ਪਾਣੀ ਦੀ ਬੁਛਾਰਾਂ ਵੀ ਕੀਤੀਆਂ ਜਾਂਦੀਆਂ ਨੇ, ਜਿਹੜਾ ਕਿ ਜਦੋਂ ਪੁਲਿਸ ਤੇ ਪ੍ਰਦਰਸ਼ਨਕਾਰੀਆਂ ਵੱਲੋਂ ਜਿਹੜਾ ਝੜਪ ਹੁੰਦੀ ਆ, ਉਸ ਤੋਂ ਬਾਅਦ ਇਹ ਵਾਟਰ ਕੈਨਨ ਚਲਾਇਆ ਜਾਂਦਾ ਹੈ। ਹੁਣ ਦੇਖ ਸਕਦੇ ਹੋ ਇੱਥੇ ਜੀਸੀਬੀ ਦੀ ਗੱਡੀਆਂ, ਜਿਹੜੀ ਜੀਸੀਬੀ ਵੀ ਖੜੀਆਂ ਹੈਗੀਆਂ, ਪੱਥਰ ਵੀ ਇੱਧਰ ਉੱਧਰ ਕਰਕੇ ਜਿਹੜਾ ਕਿ ਲਾਇਆ ਜਾ ਸਕਦਾ ਹੈ। ਤੇ ਹੁਣ ਦੇਖ ਸਕਦੇ ਹੋ ਤੁਸੀਂ, ਇਹ ਇੱਥੇ ਬਾਰਡਰ ਤੇ ਸੀਗੇ। ਹੁਣ ਤੁਹਾਨੂੰ ਵੀ ਅਲੱਗ-ਅਲੱਗ ਤਸਵੀਰਾਂ ਦਿਖਾਉਂਦੇ ਰਵਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਮੈਂ ਮਨੀਸ਼ ਚੌਹਾਨ।